ਗਈ ਆਣ ਕੇ ਅਕਾਲੀਆਂ ਨਾਲ। ਹੁਣ ਆਈਏ ਗੱਲ ਅਕਾਲੀਆਂ ਦੀ, ਤੇ ਅਕਾਲੀਆਂ ਦੇ ਮੈਂ ਤੁਹਾਨੂੰ ਬੰਦੇ ਦੋ ਘੈਂਟ ਜਿਹੇ ਦੱਸਣ ਲੱਗਾ ਜੀ। ਪਹਿਲਾਂ ਇੱਕ ਘੈਂਟ ਜਿਹਾ ਦੱਸਾਂ, ਜਿਹਦੇ ਜਿੱਡਾ ਘੈਂਟ ਬੰਦਾ ਮੈਂ ਨਹੀਂ ਬੰਦਾ ਵੇਖਿਆ ਅਜੇ ਤੱਕ। ਮੇਰਾ ਯਾਰ ਬਾਪੂ, ਐਡਾ ਅਕਾਲੀ ਬੰਦਾ, ਘੈਂਟ ਬੰਦਾ ਮੈਂ ਨਹੀਂ ਕਦੀ ਵੇਖਿਆ ਆਪਣੇ ਸਮੇਂ ਦੇ ਵਿੱਚ। ਚਲੋ, ਉਹ ਰਾਜਨੀਤੀ ਤੋਂ ਹਟ ਕੇ ਵੀ ਆਪਾਂ ਕਰ ਲਈਏ ਗੱਲ, ਵੀ ਆਪਾਂ ਬਾਪੂ ਦੀ ਗੱਲ ਕਰੀਏ, ਪਾਰਟੀ ਦੀ ਗੱਲ ਬਾਅਦ ਚ ਕਰਦੇ ਹਾਂ, ਕਿਉਂਕਿ ਪਾਰਟੀ 'ਚ ਵੀ ਬਾਪੂ ਨੂੰ ਲਾਸਟ ਤੇ ਆ ਕੇ ਕੁਛ ਨਾ ਉਹਨੂੰ ਵੀ ਬਦਲਣਾ ਪੈ ਗਿਆ ਸੀ ਅਕਾਲੀ ਪਾਰਟੀ ਤੋਂ, ਉਹਨੂੰ ਵੀ ਮੁੜਨਾ ਪੈ ਗਿਆ। ਹੋ ਸਕਦਾ ਪਹਿਲਾਂ ਵੀ ਕਿਤੇ ਮੁੜੇ ਹੋਣ, ਪਰ ਪਾਰਟੀ ਨੂੰ ਛੱਡ ਕੇ ਗੱਲ ਕਰੀਏ ਵੀ ਸਾਡੇ ਯਾਰ ਬਾਪੂ ਦੀ ਗੱਲ ਕਰੀਏ। ਮੇਰਾ ਘੈਂਟ ਬਾਪੂ ਤੇ ਯਾਰ ਬਾਪੂ। ਲੱਗ ਗਿਆ ਪਤਾ? ਹੁਣ ਜਿਹੜੇ ਮੈਨੂੰ ਜਾਣਦੇ ਉਹਨਾਂ ਨੂੰ ਤੇ ਬੜੀ ਛੇਤੀ ਲੱਗ ਗਿਆ ਜੀ, ਤੇ ਪਰ ਮੈਂ ਉਹਨਾਂ ਨੂੰ ਹੀ ਦੱਸਣਾ ਚਾਹੁੰਦਾ ਜਿਹੜੇ ਥੋੜ੍ਹੇ ਦੂਰ ਦੁਰਾਡੇ ਰਹਿੰਦੇ ਸੱਜਣ ਬੇਲੀ। ਇੱਕ ਮੇਰਾ ਯਾਰ ਬਾਪੂ ਹੋਇਆ ਜੇ ਜੀ, ਸਰਦਾਰ ਹਰਦਿਆਲ ਸਿੰਘ ਮਾੜੀ ਮੇਘਾ, ਸਰਪੰਚ ਵੀ ਰਹਿ ਚੁੱਕੇ ਨੇ, ਲੰਡੀ ਜੀਭ ਉਹਨਾਂ ਸਮਿਆਂ 'ਚ, ਠੀਕ ਹੈ ਜੀ। ਉਸ ਬਾਪੂ ਨਾਲ ਯਾਰਾਨੇ ਸੀ, ਬਾਪੂ ਦਾ ਦਬਦਬਾ। ਜੱਟੋ, ਬਾਪੂ ਦੀ ਮੈਂ ਇੱਕ ਗੱਲ ਤੁਹਾਨੂੰ ਦੱਸਾਂ, ਰਾਜਨੀਤੀਆਂ ਦੇ ਇੱਥੇ ਬੜਾ ਇਲਾਕਾ, ਚਲੋ ਮੈਂ ਵੀ ਤੁਹਾਨੂੰ ਦੱਸਿਆ ਵੀ 25 ਸਾਲ ਹੋ ਗਏ ਆ, 26ਵੀਂ ਐਨੀਵਰਸਰੀ ਆਪਾਂ ਮਨਾਉਣ ਵਾਲੇ ਆ ਸਟੂਡੀਓ ਦੀ। ਪਰ ਬਾਪੂ ਹਰਦਿਆਲ ਸਿੰਘ ਜੀ ਜਿੱਡਾ ਦਬਦਬਾ, ਜਿੱਡੀ ਲਿਆਕਤ ਬੋਲਣ ਦੀ, ਜਿੱਡੀ ਘੈਂਟ ਫੀਲਿੰਗ ਆ ਬੰਦੇ 'ਚ, ਪਰਸਨੈਲਿਟੀ ਜੀ, ਇਹ ਜ਼ਰੂਰੀ ਨਹੀਂ, ਤੁਹਾਨੂੰ ਮੈਂ ਅੱਗੇ ਕਈ ਵਾਰ ਕਿਹਾ ਵੀ ਪਰਸਨੈਲਿਟੀ ਰੰਗ ਚਿੱਟੇ ਨਾਲ ਜ਼ਰੂਰੀ ਨਹੀਂ ਹੁੰਦੀ। ਬਾਪੂ ਦਾ ਰੰਗ ਗੋਰਾ ਚਿੱਟਾ ਨਹੀਂ ਸੀ, ਸਗੋਂ ਪੱਕਾ ਹੀ ਰੰਗ ਸੀ, ਪਰ ਪਰਸਨੈਲਿਟੀ ਸੀ ਬਾਪੂ। ਮੈਂ ਤੁਹਾਨੂੰ ਗੱਲ ਅੱਗੇ ਚੱਲੀਏ ਬਾਕੀ। ਤੇ ਬਾਪੂ ਦੀ ਮੈਂ ਤੁਹਾਨੂੰ ਇਹ ਦੱਸਣ ਡਿਆ ਵੀ ਮੈਂ ਆਪਣੀ ਜ਼ਿੰਦਗੀ 'ਚ ਐਡਾ ਬਜ਼ੁਰਗ ਘੈਂਟ ਕਦੀ ਨਹੀਂ ਕੋਈ ਵੇਖਿਆ। ਐਸ ਮਤਲਬ ਬਜ਼ੁਰਗ ਵੱਖਰੇ ਵੱਖਰੇ ਟਾਈਪ 'ਚ ਘੈਂਟ ਹੈਗੇ ਆ, ਵੱਖਰੇ ਵੱਖਰੇ ਟਾਈਪ ਨਾਲ। ਜੇ ਰਾਜਨੀਤੀ ਦੇ ਪੱਖ 'ਚੋਂ ਵੇਖਿਆ ਜਾਵੇ ਤੇ ਉਹਦੇ ਬਾਪੂ ਜਿੱਡਾ ਘੈਂਟ ਜਿਹਾ ਮੈਂ ਬੰਦਾ, ਗੱਲਬਾਤ ਪੰਚਾਇਤਾਂ ਦੇ ਵਿੱਚ, ਅਫਸਰਾਂ ਦੇ ਸਾਹਮਣੇ, ਲੀਡਰਾਂ ਨਾਲ ਬਹਿ ਕੇ ਜਿਹੜੀ ਗੱਲ ਬਾਪੂ ਦੀ ਆ, ਮੈਂ ਨਾ ਵੀ ਜਿੱਥੇ ਮਰਜ਼ੀ ਕੋਈ ਵੱਡੇ ਤੋਂ ਵੱਡਾ ਲੀਡਰ ਬੈਠਾ ਹੋਵੇ ਨਾ, ਹੁਣ ਜਿਹੜੇ ਬੰਦੇ ਯਾਰ ਰਹੇ ਬਾਦਲਾਂ ਦੇ ਨਾਲ ਲਾਗੇ ਬੰਨੇ ਬੈਠੇ ਰਹੇ ਆ, ਬਾਦਲਾਂ ਦੇ ਨਾਲ ਰਹੇ ਆ, ਜਾਂ ہور وی، چلو میں کوئی ایہہ دوجی نہیں لیندا پکھ راجنیتی دے، مڑ کے واڑ دیندے۔ مطلب کہن دا مطلب وی ایہہ وڈے وڈے لوکاں نال بہندے کھلوندے رہے آ، آپ وی وڈے تے بہنا سی۔ تے باپو ورگی میں لیاقت تے گھینٹ کوئی ساہن جٹ باپو نہیں ویکھیا، تے میرا یار باپو سی اصل چ۔ ہن باپو دی اک تہانوں گل سنائے توں بناں میں رہ نہیں سکدا ایہہ۔ اصل چ باپو دے نا میرے یارانے بڑے وڈے ساڈے بن گئے، پیار ای بڑا بن گیا سی باپو نال۔ تے رات جا کے شاماں نوں بہہ جانا باپو دے کول، ددھ ددھ پینا اوتھے، نالے گلاں باتاں، نالے ٹیلیویژن ویکھنا نالے، ہیں۔ تے باپو نال فیر واہوا ای گلاں کئی راں کھل کھل کے کرنیاں کہ باپو سرپنچی وی کیتی اے پنڈ دی، علاقے چ ناں، کئی گلاں چ ناں سی، سدھی گل۔ میں باپو دیاں پرانیاں کیہڑا فوٹوآں کڈھیاں، باپو نے گھوڑیاں وی رکھیاں۔ اوہ آ باپو دی گھوڑی دے اُتے فوٹو میں ویکھی اک۔ باپو گھوڑیاں دا وی شوقین سی، سواری کر لیندا اے گھوڑی دے باپو۔ مینوں دس دیندا اے سارا کھل کے، کہ اسیں گلاں کرنیاں نا جدوں وی باپو نے نا اک اپنے کول چٹی گھوڑی ہوندی، بڑی گھوڑی ہوندا اوہ وی۔ تے کئی واری اوہنے فیر ہور وی کئی گھوڑیاں دا، کوئی کنک پنی، مطلب کہ چیری جیہی کلر دی، چیری کلر دی گھوڑی ہوندی سی اک، اوہدے بارے دسیا مینوں باپو نے۔ آہندا بڑی ودھیا گھوڑی سی اوہ وی۔ تے کر کے باپو دیاں گلاں، ایہہ باپو گھینٹ باپو ای اے نا، فیر ایہدی گل کرن دا انداز یار، اوہ پورا گل شروع کرن دا انداز، تھاپڑا باپو دا، جیہنوں آہندے تھاپڑا دیندا پر کے بندے چ جوش آ جاندا سی، "آ پترا، آ پترا۔" ایہہ باپو ویکھ لو کڈا گھینٹ علاقے دا کی، میں اج تک دنیا دے باپو نہیں ایڈا ویکھیا۔ میں گل بات دے پڑھیا لکھیا ہون کر کے ایڈا جذبے والا، ایڈا گھینٹ باپو میں اج تک نہیں کوئی ویکھیا۔ تے اوس باپو دی سن لو، اوہ باپو اگوں اپنے دادے دا فین ہے۔ نویں گل، جدوں باپو نوں پتا لگ گیا سی نا، کیونکہ باپو ہردیال سنگھ توں جیہڑے ساڈے دادا جی وڈے، شریروں وی وڈے باپو اوہ۔ تے ایہہ باپو نے جدوں مینوں دسیا نا گل، وی میں جو دسی وی میں باپو جی اوہ جیہڑے آؤندے ایتھے مجھاں لے کے سوئے تے تہاڈے ماڑی میگھے، اوہ میرے دادا جی آ۔ ہیں پترا، اوہدا باپو بڑی تگڑی چیز آ تے اوہدا تے مجھ مُجھ جھوٹی جھاٹی ایدھر نوں تردے تے اوہ اوتھوں للکارا مار دیندا، "او مجھ موڑی اوئے۔"
ਆਂਹਦਾ ਉਹਦੀ ਤੇ ਆਵਾਜ਼ ਵੱਜਦੀ ਇੱਧਰੋਂ ਮਾੜੀ ਮੇਘੇ, ਉੱਧਰੋਂ ਕਲਸੀਆਂ, ਡੱਲ ਡਲੇਰੀਆਂ ਤੱਕ ਪਤਾ ਲੱਗ ਜਾਂਦਾ ਵੀ ਉਹ ਮੱਝਾਂ ਚਾਰਨ ਆਇਆ ਬਾਪੂ ਇੱਥੇ। ਤੁਹਾਨੂੰ ਆਵਾਜ਼ ਦਾ ਤੇ ਅੱਗੇ ਵੀ ਦੱਸਿਆ ਇੱਕ ਵਾਰ ਵੀ ਬਾਪੂ ਦੀ ਸਾਡੇ ਦੀ ਆਵਾਜ਼ ਇਸ ਤਰ੍ਹਾਂ ਦੀ ਸੀ। ਹੁਣ ਤੇ ਕਮਰੇ 'ਚ ਲਾਗੇ ਆਵਾਜ਼ਾਂ ਮਾਰੀ ਜਾਓ, ਕਿਸੇ ਦੀ ਕੋਈ ਸੁਣਦਾ ਨਹੀਂ ਜੇ। 100 ਆਵਾਜ਼ ਮਾਰੋ ਕਿਸੇ ਦੇ ਘਰ 'ਚ, ਪੁੱਛ ਲਓ ਭਾਵੇਂ, ਸਾਰਿਆਂ ਦੇ ਇਹੋ ਹੀ ਕੁਛ ਆ। ਕੋਈ ਸੁਣਦਾ ਜੇ ਲਾਗੋਂ ਮੈਨੂੰ ਵੀ ਆਵਾਜ਼ ਕਿਸੇ ਦੀ ਮਾਰਦਾ ਤੇ? ਤੇ ਬਾਪੂ ਨੂੰ ਪੁੱਛ, ਬਾਪੂ ਨੇ ਖਾਲੜੇ ਬਾਜ਼ਾਰ 'ਚ ਆਵਾਜ਼ ਮਾਰੀ ਮੈਨੂੰ ਇੱਕ ਵਾਰ, ਉਹਨੂੰ ਇਹ ਮੋਟਰਸਾਈਕਲ ਵੇਖ ਕੇ, ਉਹਨੇ ਵੇਖ ਲਿਆ ਮੋਟਰਸਾਈਕਲ ਆ ਤੇ ਆਪੇ ਮੈਨੂੰ ਛੱਡ ਕੇ ਆਊਗਾ। ਟਿੰਕੂ ਦੀ ਦੁਕਾਨ 'ਚ ਮੈਂ ਲੁੱਕ ਕੇ ਬੈਠਾ ਤੇ ਮੈਂ ਬਾਪੂ ਉਹ ਫਿਰਦਾ ਈ ਤੇ ਇਹਨੇ ਮੈਨੂੰ ਲੈ ਜਾਣਾ, ਇਹਨੇ ਨਾਲ ਛੱਡ ਕੇ ਆ। ਤੇ ਛੱਡਣ ਦਾ ਤੇ ਨਹੀਂ ਕੋਈ ਏਡੀ ਗੱਲ ਹੈਗੀ। ਇਹਨੇ ਤੁਹਾਨੂੰ ਦੱਸਿਆ ਮੁੜ ਕੇ ਗਾਂਹ ਤੁਰ ਪੈਣਾ ਨਾ, ਡੱਲੋਂ ਜਾ ਕੇ ਮੁਰਗੇ ਫੜ ਕੇ ਲਿਆਈਏ, ਲਾਲ ਮੁਰਗਾ। ਮੁੜ ਕੇ ਮੈਂ ਮੁਰਗੇ ਵੀ ਛੇਤੀ ਫੜੇ ਜਾਣੇ, ਹੋਰ ਸਿਆਪਾ ਪੈ ਜਾਣਾ ਨਾ। ਲਾਲ ਮੁਰਗੇ ਚਿੱਟਾ ਖੰਭ ਕਿਸ ਤਰ੍ਹਾਂ ਹੋ ਸਕਦਾ ਨਹੀਂ ਤੇ ਇਹ ਆਪਾਂ ਮੀਟ ਨਹੀਂ ਖਾਣਾ, ਇਹ ਚਿੱਟਾ ਖੰਭ ਆ ਗਿਆ ਨਾ। ਤੇ ਉਹ ਟਿੰਕੂ ਨੂੰ ਪੁੱਛ ਲਓ ਟੇਪਾਂ ਵਾਲੇ ਨੂੰ, ਉੱਥੇ ਆਵਾਜ਼ ਮਾਰੀ, "ਓ ਬਾਜਿਆ।" ਉਹ ਆਖਿਆ ਤੇ ਅੜ ਕੇ ਉੱਧਰੋਂ ਥਾਣੇ 'ਚ ਆਵਾਜ਼ਾਂ ਤੇ ਉੱਧਰੋਂ ਉਹ ਨਾਰਲੀ ਤੇ ਆਸੇ ਪਾਸੇ ਬਾਜ਼ਾਰ ਦੇ ਦੁਕਾਨਦਾਰ ਬਾਹਰ ਹੋ ਗਏ ਵੀ ਆਹ ਕੌਣ ਬਾਪੂ ਕਿਹੜਾ? ਹੈਂ? ਬਾਪੂ ਹਰਦਿਆਲ ਸਿੰਘ ਜੀ, ਬਾਪੂ ਦੀ ਵੀ ਗੱਲ ਕਰਦੇ ਸੀ ਜੱਟੋ ਗੱਲਾਂ। ਤੇ ਉਹ ਫਿਰ ਹੁਣ ਦੁਕਾਨਾਂ ਜ਼ਿਆਦੀਆਂ ਦਾ ਨੁਕਸਾਨ ਦੇ ਹਿਸਾਬ ਨਾਲ ਪੈਸਾ 5 ਰੁਪਈਆਂ ਦੀਆਂ ਦੇ ਮੰਗਦੇ। ਪੈਸੇ ਤੇ ਕਰ ਲਏ ਨਾਲ ਦਿਆਂ ਤਿਆਰ ਆ, ਵੱਡੇ ਜਥੇਦਾਰ ਵਾਲੇ ਨੇ ਪੈਸੇ ਵੀ ਲੈ ਲਏ, ਇਹਨਾਂ ਪੈਸੇ ਲੈ ਲਏ। ਤੇ ਹਾਂ, ਇੱਕ ਹੋਰ ਸਤਿਕਾਰਯੋਗ ਚਾਚਾ, ਅਕਾਲੀਆਂ ਦੀ ਗੱਲ ਚੱਲਣ ਡਈ ਅੱਗੇ, ਬਾਪੂ ਹਰਦਿਆਲ ਸਿੰਘ ਘੈਂਟ ਜੱਟ ਤੇ ਉੱਧਰੋਂ ਮੇਰਾ ਚਾਚਾ ਸਰਦਾਰ ਸਾਧਾ ਸਿੰਘ, ਸਤਿਕਾਰਯੋਗ ਚਾਚਾ, ਅੰਗੂਠਾ ਛਾਪ ਚਾਚਾ, ਪਰ ਘੈਂਟ ਚਾਚਾ। ਦੋ ਚੌਂ ਬੰਦਿਆਂ ਜਿਹੜਾ ਸਾਹਣ ਜੱਟ ਉਹ ਨਾਲ। ਤੇ ਸਾਹ ਸੋ ਉੱਥੇ ਗੱਲ ਆਂਹਦੇ ਵੀ ਇਹ ਅੜ ਗਈ ਆਪਣੇ ਰਾਜੀਨਾਮੇ 'ਚ ਵੀ ਇੱਕ ਤੇ ਪੈਸਾ ਦੇਣਾ ਪੈਣਾ ਤੇ ਇੱਕ ਮੁੰਡਾ ਮਾਫੀ ਮੰਗੂ ਤੇ ਫੇਰ। ਆਂਹਦੇ ਵੀ ਮੰਗ ਲੈਂਦਾ ਮਾਫੀ ਤੇ ਪਵਾੜਾ ਐਡਾ ਪੈਂਦਾ ਨਾ। ਮੈਂ ਪਵਾੜੇ ਹੀ ਪਾਉਣੇ ਆ ਤੇ ਮੈਂ ਤੇ ਪਾਉਣੇ ਪਵਾੜੇ, ਮੈਂ ਨਹੀਂ ਮਾਫੀ ਮੰਗਣੀ। ਮੈਂ ਮਾਫੀ ਨਹੀਂ ਜੇ ਮੰਗਣੀ, ਪੈਸਾ ਮੰਗਦੇ ਦੇ ਦਿਓ, ਪੂਰਾ ਸੀਜ਼ਨ ਹੀ ਦੇ ਦਿਓ ਮੇਰਾ ਉਹਨਾਂ ਨੂੰ। ਮਾਫੀ ਦਾ ਨਾਂ ਹੀ ਨਹੀਂ ਹੈਗਾ ਸਾਡੇ ਕੋਲ ਕਦੀ ਤੇ। ਮਾਫੀ ਤੇ ਅਸੀਂ ਗਲਤੀ ਕਰਕੇ ਨਹੀਂ ਛੇਤੀ ਮੰਗਦੇ ਤੇ ਇਹ ਤੇ ਗਲਤੀ ਨਹੀਂ ਸਾਡੀ, ਗਲਤੀ ਇਹਨਾਂ ਦੀ, ਇਹਨਾਂ ਦੀ ਗਲਤੀ ਤੋਂ ਛਿੱਤਰ ਵਰਿਆ ਇਹਨਾਂ ਨੂੰ ਤੇ। ਹਾਂ ਚਲੋ, ਜੇ ਕੋਈ ਬੰਦੇ ਕੋਲ ਉਹੋ ਜਿਹੀ ਗੱਲ ਹੋ ਜਾਏ ਤੇ ਉਹਨੂੰ ਮਾਫੀ ਮੰਗ ਲੈਣੀ ਚਾਹੀਦੀ ਹੈ, ਚੰਗੀ ਗੱਲ ਹੈ, ਪਰ ਅਸੀਂ ਨਹੀਂ ਮੰਗ ਸਕਦਾ ਮੈਂ, ਇਹ ਤੇ ਫਾਇਦਾ ਹੀ ਕੋਈ ਨਹੀਂ। ਬਾਪੂ ਨੂੰ ਤਾਂ ਮੈਂ ਦੱਸਤਾ ਸੀ, ਬਾਪੂ ਸੱਚਾ ਹੀ ਮੈਂ 100% ਇੱਕ ਠੋਕ ਕੇ ਗੱਲ ਕਰਨੀ ਹੂੰ। ਬੜਾ ਸਾਥ ਦਿੱਤਾ ਮਾੜੀ ਮੇਘੇ, ਮੈਂ ਤੁਹਾਨੂੰ ਬੰਦੇ ਕੱਲੇ ਕੱਲੇ ਜੇ ਮੈਂ ਵਿਹਲੇ ਟਾਈਮ ਕਰਾਉਂਗਾ, ਬੜੇ ਬੰਦੇ ਸਾਹਣ ਜੱਟ ਨੇ ਨਾਲ ਖੜ ਗਏ ਮੇਰੇ। ਤੇ ਮੈਨੂੰ ਰਾਹ 'ਚ ਚਾਚਾ ਸਾਧਾ ਸਿੰਘ ਹੋਰੀ ਨਵੀਂ ਗੱਲ ਵੇਖੋ ਹੈ, ਇਹ ਸਿਆਣੀ ਆ, ਵੇਖ ਲਾ, ਸਿਆਣੇ ਬੰਦੇ ਹੁੰਦੇ ਸਿਆਣੇ ਈ ਆ, ਪਰ ਮੈਂ ਨਹੀਂ ਨਾ ਇਹ ਗੱਲ ਨੂੰ ਮੰਨਣ ਡਿਆ। ਸਰਪੰਚ ਮੈਨੂੰ ਕਹੇ, "ਬਾਜ, ਮਾਫੀ ਮੰਗ ਲਈਂ ਉੱਥੇ, ਆਪਾਂ ਕੋਈ ਨਹੀਂ, ਆਪਾਂ ਪੈਸੇ ਵੀ ਦੇ ਦਾਂਗੇ, ਮਾਫੀ ਮੰਗ ਲਈਂ, ਰਾਜ਼ੀਨਾਮਾ ਕਰੀਏ, ਕੰਮ ਜ਼ਿਆਦਾ ਵੱਧ ਗਿਆ, ਇੰਨਾ ਕੰਮ ਥੋੜ੍ਹੀ ਕਰਨਾ ਹੁੰਦਾ।" ਨਾਲ ਮੈਨੂੰ ਪਤਾ ਕੀ ਆ, ਜਿਹੜੇ ਬਦਮਾਸ਼ ਬੰਦੇ ਹੁੰਦੇ ਆ ਨਾ, ਉਹ ਰਾਤ ਨੂੰ ਕੁੱਟ ਕੁਟਾਈਆ ਕਰਕੇ ਦਿਨੇ ਮਾਫੀ ਮੰਗ ਲੈਂਦੇ ਹੁੰਦੇ ਸੀ। ਆਂਹਦੇ ਨੇ, "ਮਾਫ ਕਰੋ ਜੀ, ਸਾਡੇ ਤੋਂ ਗਲਤੀ ਹੋ ਗਈ।" ਛੱਤਰ ਛੁੱਤਰ ਫੇਰ ਕੇ, ਪੂਰਾ ਮਦੋਗਲ ਫੇਰ ਕੇ ਤੇ ਆਂਹਦੇ ਹੁੰਦੇ, "ਚੰਗਾ ਭਾਈ, ਮਾਫ ਕਰੋ ਜੀ, ਮਾਫ ਕਰ ਦਿਓ, ਗਲਤੀ ਹੋ ਗਈ, ਰਾਤੀਂ ਜ਼ਿਆਦਾ ਕੁੱਟੇ ਗਏ ਤੁਸੀਂ, ਫੇਰ ਮਾਫੀ ਫੇਰ ਮੰਗਾਉਣੀ ਤੇ ਦੱਸ ਦਿਓ।" ਤੇ ਉਹ ਮੈਂ, "ਨਹੀਂ ਚਾਚਾ, ਮੈਂ ਮਾਫੀ ਨਹੀਂ ਮੰਗਣੀ।" ਉਹ ਅੱਛੋ ਜੀ, ਉਹ ਵਿਚਾਰਾ ਵੇਖ ਲਓ ਯਾਰ, ਇਹੋ ਜਿਹੇ ਬੰਦਿਆਂ ਦੀਆਂ ਗੱਲਾਂ ਹੀ ਯਾਦ ਰਹਿ ਜਾਂਦੀਆਂ, ਬੰਦੇ ਤੇ ਨਹੀਂ ਵਾਪਸ ਆਉਂਦੇ। ਉਹਨੇ ਪਤਾ ਕੀ ਕਿਹਾ ਚਾਚਾ ਸਾਧਾ ਸਿੰਘ ਨੇ? "ਉਹ ਚੰਗਾ ਭਰਾਵਾ, ਜੇ ਤੂੰ ਨਹੀਂ ਮੰਗਣੀ ਤੇ ਮੈਂ ਮੰਗ ਲਊਂ, ਮੈਨੂੰ ਮਾਫੀ ਦਿਓ।" ਸਰਪੰਚ ਬੰਦਾ ਆਂਹਦਾ, "ਮੈਨੂੰ ਮਾਫੀ ਦਿਓ, ਮੈਂ ਮੰਗ ਲਿਆ।" ਮੈਂ ਫਿਰ ਉਹਨਾਂ ਵੀ ਗੁੱਸੇ ਹੋ ਜਾਂਦਾ, "ਨਹੀਂ ਚਾਚਾ, ਤੂੰ ਵੀ ਨਹੀਂ ਮੰਗਣੀ।" ਮੈਂ, "ਨਹੀਂ, ਤੂੰ ਵੀ ਨਹੀਂ ਮੰਗਣੀ।" <laughs> ਆ ਗਏ ਉੱਥੇ ਮੈਦਾਨ ਦੇ ਵਿੱਚ ਜਿੱਥੇ ਪੰਚਾਇਤਾਂ ਲੱਗੀਆਂ। ਜੱਟੋ ਵੇਖ ਲਓ, ਸਾਧਾ ਸਿੰਘ ਸਰਪੰਚ ਵੀ ਨਾ ਇੱਕ ਬੰਦਿਆਂ ਤੇ ਯਾਰ ਰੂਹਾਂ ਹੁੰਦੀਆਂ, ਕੋਈ ਬੰਦਿਆਂ ਤੇ ਨਾ ਗੱਲ ਹੁੰਦੀ ਆ, ਬੰਦਾ ਐਵੇਂ ਨਹੀਂ ਅੱਗੇ ਆਇਆ। ਹੁਣ ਜੇ ਜੱਟੋ ਬੰਦਾ ਵੋਟਾਂ 'ਚ, ਮੈਂ ਤੇ ਉਦੋਂ ਛੋਟਾ ਹਾਂ, ਮੇਰੀ ਵੋਟ ਨਹੀਂ ਮੇਰੇ ਹਿਸਾਬ ਨਾਲ ਬਣੀ, ਤੇ ਸਰਪੰਚੀ ਜਦੋਂ ਜਿੱਤਿਆ ਸੀ ਸਾਧਾ ਸਿੰਘ, ਸਾਨੂੰ ਪੂਰੀ ਯਾਦ ਹੈ ਉਹ ਗੱਲ। ਪਰ ਗੱਲ ਕਰਦੇ ਆਂ ਵੀ ਵੇਖ ਲਓ, ਬੰਦੇ ਦੀਆਂ ਬੰਦਿਆਂ ਨਾਲ ਹੀ ਗੱਲਾਂ ਹੁੰਦੀਆਂ ਨੇ। ਘੈਂਟ ਜੱਟ ਚਾਦਰੇ ਵਾਲਾ ਸਾਧਾ ਸਿੰਘ ਤੇ ਜਥੇਦਾਰ, ਪਿਆਰ ਮੇਰੇ ਨਾਲ ਉਹਦਾ ਵੀ ਬੜਾ ਸੀ ਯਾਰ। ਮੈਂ ਕਿਹੜੇ ਕਿਹੜੇ ਬੰਦਿਆਂ ਨਾਲ, ਮਨ ਬੜਾ ਦੁਖੀ ਹੁੰਦਾ ਵੀ ਇਹ ਬੰਦੇ ਬੜੇ ਘੈਂਟ ਸੀ, ਬੰਦੇ ਸਾਡੇ ਜਿਹੜੇ ਚਲ ਗਏ ਆ ਦੁਨੀਆ ਤੋਂ। ਸਾਧਾ ਸਿੰਘ ਨੇ ਜਿੱਥੇ ਕਿਤੇ ਮੇਰੇ ਨਾਲ ਕੋਈ ਵਾਧਾ ਘਾਟਾ ਹੁੰਦਾ ਸੀ ਤੇ ਬੜੀ ਵਧੀਆ ਲੱਤ ਡਾਹ ਦਿੰਦਾ ਸੀ ਵਿੱਚ। ਤੇ ਲੱਤ ਡਾਹ ਦੀ ਤੇ ਉਹਨੇ ਪਛਾਣ ਹੀ ਚੁੱਕੀ ਨਹੀਂ ਆ, ਜਿੱਥੋਂ ਉਹਨੂੰ ਪਤਾ ਲੱਗਦਾ ਇਹ ਭਤੀਜਾ ਮੇਰਾ। ਉਹ ਤੇ ਵਿਚਾਰਾ ਦੇਸੀ ਬੰਦਾ ਸੀ, ਇੱਕ ਨਾ ਅੰਗਰੇਜ਼ੀ ਦੀ ਕੰਪਨੀ ਖੋਲ੍ਹ ਬੈਠੇ ਹਾਂ ਤੇ ਮੈਂ ਵੀ ਰਲ ਕੇ ਤਰਨ ਪੱਟੀ। ਉਹ ਕੰਪਨੀਆਂ ਧੋਖੇਬਾਜ਼ੀਆਂ ਵਾਲੀਆਂ, ਆਹ ਲੈ ਲਓ ਤੇ ਇੰਨੇ ਮੈਂਬਰ ਬਣਾ ਲਓ ਜੀ। ਉਹ ਵਿਚਾਰਾ ਉੱਥੇ ਆ ਕੇ ਮੇਰੀ ਮੱਤ ਆਂਹਦਾ, "ਦੱਸ ਕੀ ਕਰੀਏ, ਇਹਦੇ ਚ ਕਰਨਾ ਕੋਈ ਆਪਾਂ?" ਮੈਂ ਕਿਹਾ, "ਨਹੀਂ ਚਾਚਾ, ਤੁਹਾਡੇ ਲਈ ਬਸ, ਇਹ ਨਹੀਂ ਤੁਹਾਡੇ ਤੋਂ ਚੱਲਣਾ ਕੰਮ। ਚੱਲ ਮੈਂ ਮੈਂਬਰ ਮੁੰਬਰ ਚ ਦੇ ਦੇਣਾ ਉਹਨੂੰ।" ਮੈਂ ਪੰਚਾਇਤ ਮੈਂਬਰ ਦੇ ਦੇ ਸਾਰੇ ਇਕੱਠੇ ਕਰਕੇ ਦੇ, ਮੈਂਬਰ ਪੰਚਾਇਤ ਇਕੱਠੇ ਕਰਕੇ ਦੇ ਦੇ। ਹੋਰ ਵਿਚਾਰਾ ਕੀ ਕਰ ਸਕਦਾ ਸੀ ਉਹ? ਮੈਂਬਰ ਪੰਚਾਇਤ ਦੇ ਸਕਦਾ, ਹੁਣ ਮੇਰੇ ਦੂਜੇ ਮੈਂਬਰ ਤੇ ਕਿੱਥੋਂ ਹੀ ਬਣਾ ਸਕਦੇ ਆ? ਵਧੀਆ ਗੱਲ ਸੀ, ਸਾਧਾ ਸਿੰਘ ਸਰਪੰਚ ਨੇ ਉਹਦਾ ਵੀ ਸਾਥ ਆਪਾਂ ਨੂੰ। ਅੱਜ ਵੀ ਵੇਖ ਲਓ ਜੱਟੋ, ਛੋਟਾ ਭਰਾ ਤੈਨੂੰ ਵਿਖਾਇਆ ਤੁਹਾਨੂੰ, ਭਾਈ ਮਨਜੀਤ ਸਿੰਘ। ਹੈਂ, ਪਰਿਵਾਰ ਨਾਲ ਪਿਆਰ ਹੈ, ਆਪਾਂ ਮਿਲਾਉਣੇ ਤੁਹਾਨੂੰ ਜਲਦੀ ਸਾਰਿਆਂ ਨੂੰ।